खबर सामने आई है ludhiana के शिवपुरी इलाके से, जहां पर नई पुली के नजदीक अवैध कब्जों को हटाने के लिए आज नगर निगम की टीम पहुंची तो वहां पर हंगामा हो गया। वहां पर निहंग सिंहों के एक ग्रुप ने कब्जे को लेकर विरोध जताना शुरू कर दिया। उनका कहना था कि वे पिछले करीब 40 सालों से इस जगह पर बैठे हैं। जब नई पुली बननी शुरू हुई थी तो उन्होंने अधिकारियों को पहले ही चेताया था और जगह भी छोड़ दी थी, लेकिन आज फिर नगर निगम के अधिकारियों ने धक्का करना शुरू कर दिया। उनकी मांग थी कि अगर सरकार उन्हें किसी दूसरे स्थान पर सिर ढकने के लिए जगह देती है तो ठीक है, नहीं तो वे विरोध करते रहेंगे। इस मौके पर बिल्डिंग ब्रांच, तहबाजारी ब्रांच, ADCP Sameer Verma व भारी पुलिस बल मौजूद था। फिलहाल मौके की ये तस्वीरें सामने आई हैं। आप भी डालिए ludhiana से गौतम की इस रिपोर्ट पर एक नजर।
ਇਹ ਜਗ੍ਹਾ ਤੇ ਸਾਨੂੰ ਬਾਬਾ ਜੀ ਨੂੰ 40 ਸਾਲ ਹੋ ਗਏ, ਹੁਣ ਉਹ ਬਜ਼ੁਰਗ ਅਵਸਥਾ, ਹੁਣ ਮਰਨ ਦੀ ਅਵਸਥਾ ਵਿੱਚ ਆ ਕੇ ਇਹ ਕਹਿਣ ਵੀ ਕੱਲੇ ਕੱਲਿਆਂ ਦੀ ਮੈਰਿਜ ਨਹੀਂ ਹੋਈ, ਕੱਲੇ ਕੱਲੇ ਆ, ਇਹ ਕਹਿਣ ਵੀ ਬਜ਼ੁਰਗ ਅਵਸਥਾ 'ਚ ਅਸੀਂ ਧੱਕੇ ਖਾਈਏ ਤੇ ਅਸੀਂ ਨਹੀਂ ਖਾ ਸਕਦੇ।
ਜੀ ਜੀ
ਅਸੀਂ ਜੇ ਕੱਲ ਮਰਨਾ ਅੱਜ ਮਰੀਏ, ਅਸੀਂ ਜਗ੍ਹਾ ਨਹੀਂ ਛੱਡਣੀ, ਜਗ੍ਹਾ ਨਹੀਂ ਛੱਡਣੀ।
ਠੀਕ। ਨਹੀਂ, ਜੇ ਪ੍ਰਸ਼ਾਸਨ ਸਰ ਤੁਹਾਨੂੰ ਮੁਹੱਈਆ ਕਰਵਾਉਂਦਾ ਹੈ, ਕੋਈ ਗੱਲ ਕਰਦਾ, ਕਿਸੇ ਗੱਲ ਤੇ ਆਂਦਾ ਤਾਂ ਤਿਆਰ ਹੋ ਤੁਸੀਂ?
ਇੱਕ ਸਰਬ ਸਹਿਮਤੀ ਕਰੇ, ਹਾਂ ਕਰੇ ਤੇ ਫਿਰ ਤਿਆਰ ਆ, ਫਿਰ ਤਿਆਰ ਆ, ਫਿਰ ਅਸੀਂ ਪ੍ਰਸ਼ਾਸਨ ਸਾਥ ਦੇਵਾਂਗੇ, ਕਾਰਪੋਰੇਸ਼ਨ ਸਾਥ ਦੇਵਾਂਗੇ।
ਵਾਹਿਗੁਰੂ ਜੀ ਕੀ ਫਤਿਹ।
ਜੀ
ਮੈਂ ਜਥੇਦਾਰ ਬਾਬਾ ਸਾਹਿਬ ਸਿੰਘ।
ਜੀ ਬਾਬਾ ਜੀ, ਕੀ ਮਸਲਾ ਕੀ ਹੋਇਆ ਅੱਜ? ਕੋਈ ਕਾਰਪੋਰੇਸ਼ਨ ਪੱਖੋਂ ਹੁਣ ਕਾਰਵਾਈ ਹੋ ਰਹੀ ਹੈ?
ਹਾਂਜੀ, ਮੈਂ ਆਪਣੀ ਹੱਡ ਬੀਤੀ ਦੱਸਣ ਲੱਗਾ।
ਹਾਂ ਜੀ ਜੀ ਜੀ
ਮੈਂ ਸਨ 92 ਤੋਂ ਇੱਥੇ ਇਸ ਜਗ੍ਹਾ ਤੇ ਰਹਿ ਰਿਹਾ।
ਜੀ
ਇਹ ਜਗ੍ਹਾ ਪ੍ਰਾਈਵੇਟ ਆ।
ਜੀ
ਇਹ ਜਗ੍ਹਾ ਘੱਟ ਤੋਂ ਘੱਟ ਵੀ ਉਹ ਪਿੱਛੇ ਅਗਲੇ ਪੁਲ ਤੋਂ ਲਾ ਕੇ 1800 ਗਜ ਜਗ੍ਹਾ ਜਿਹੜੀ ਪਿਛਾਂਹ ਤੱਕ ਆ, ਮਾਲਕੀ ਆ। ਠੀਕ ਹੈ। ਆ ਮੇਰੇ ਪਿੱਛੇ ਤਿੰਨ ਫੈਕਟਰੀਆਂ ਬਣੀਆਂ ਜਿਹੜੀਆਂ 2-200 ਗਜ ਦੇ ਵਿੱਚ ਫੈਕਟਰੀਆਂ ਬਣੀਆਂ।
ਜੀ ਜੀ
ਤੇ ਇਹ ਕਾਰਪੋਰੇਸ਼ਨ ਮੈਨੂੰ ਆਣ ਕੇ ਕੰਪੈਲ ਕਰ ਰਹੀ ਹੈ ਵੀ ਆਹ ਜਗ੍ਹਾ ਜਿਹੜੀ ਆ ਵੀ ਬਾਬਾ ਜੀ ਇਹ ਰਸਤੇ ਦੀ ਜਗ੍ਹਾ ਵਾ, ਇਹ ਸਰਕਾਰੀ ਜਗ੍ਹਾ ਵਾ।
ਜੀ
ਮੈਂ ਕਿਹਾ ਵੀ ਉਹ ਜਿਹੜੀਆਂ ਫੈਕਟਰੀਆਂ ਵਾ ਉਹ ਦੱਸੋ ਵੀ ਉਹਦੇ ਬਾਰੇ। ਕਹਿੰਦੇ ਵੀ ਉਹ ਜਗ੍ਹਾ ਪ੍ਰਾਈਵੇਟ ਆ, ਉਹਨਾਂ ਦੀਆਂ ਰਜਿਸਟਰੀਆਂ ਵਾ।
ਜੀ ਜੀ
ਮੈਂ ਕਿਹਾ ਵੀ ਰਜਿਸਟਰੀਆਂ ਉਹਨਾਂ ਦੀਆਂ ਤੇ ਫਿਰ ਇਹ ਜਗ੍ਹਾ ਜਿਹੜੀ ਹੈ ਇਹ ਕਿਵੇਂ ਪ੍ਰਾਈਵੇਟ ਇੰਨੀ ਕੁ ਹੋ ਗਈ?
ਜੀ
ਵੀ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ, ਨਜਾਇਜ਼ ਤੌਰ ਤੇ ਪਰੇਸ਼ਾਨ ਤੁਸੀਂ ਮੈਨੂੰ ਕਰ ਰਹੇ ਜੇ, ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ। ਮੁੜ ਕੇ ਫਿਰ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਮਿਲਿਆ।
ਉਹਨਾਂ ਨੇ ਮੇਰੀ ਬਹੁਤ ਧਿਆਨ ਦੇ ਨਾਲ ਗੱਲ ਸੁਣੀ। ਮੈਂ ਉਹਨਾਂ ਨੂੰ ਆਪਣੀ ਬੇਨਤੀ ਰੱਖੀ, ਮੈਂ ਕਿਹਾ ਵੀ ਮੈਨੂੰ ਆਪ ਜੀਆਂ ਦਾ ਜਿਹੜਾ ਪ੍ਰਸ਼ਾਸਨ ਹੈ ਨਜਾਇਜ਼ ਤੌਰ ਤੇ ਪਰੇਸ਼ਾਨ ਕਰ ਰਿਹਾ, ਮੈਨੂੰ ਪਰੇਸ਼ਾਨ ਨਾ ਧੱਕੇਸ਼ਾਹੀ ਨਾ ਮੇਰੇ ਨਾਲ ਕੀਤੀ ਜਾਵੇ। ਇਹ ਸਾਹਿਬ ਬਹਾਦਰ, ਮੈਂ ਕਿਹਾ ਵੀ ਜਿੰਨੀ ਵੀ ਜਗ੍ਹਾ ਤੁਹਾਨੂੰ ਚਾਹੀਦੀ ਹੈ, ਜਿੱਡਾ ਵੱਡਾ ਪੁਲ ਬਣ ਗਿਆ, ਚਲੋ ਪੁਲ ਦੀ ਸੇਧ ਨੂੰ ਮੈਂ ਜਗ੍ਹਾ ਆਪਣੀ ਜਿਹੜੀ ਜਿੰਨੀ ਮੇਰੀ ਜਗ੍ਹਾ ਆਉਂਦੀ ਵਿੱਚ ਮੈਂ ਛੱਡ ਦਿੰਦਾ। ਉਹ ਜਗ੍ਹਾ 4-5 ਦਿਨ ਹੋ ਗਏ ਆ, ਦੋ ਕਮਰੇ ਮੈਂ ਢਾਹ ਕੇ ਜਗ੍ਹਾ ਵੇਖ ਲਓ ਵੀ ਕੰਪਲੀਟ ਕਰ ਦਿੱਤੀ ਆ। ਆ ਕਿੱਡਾ ਵੱਡਾ ਵੇਖ ਲਓ ਪੁਲ ਦੀ ਸੇਧ ਨੂੰ ਜਗ੍ਹਾ। ਹੁਣ ਇਹ ਕਹੀ ਜਾਂਦੇ ਆ ਵੀ ਜਗ੍ਹਾ ਜਿਹੜੀ ਹੈ ਇੱਧਰ ਨੂੰ ਅਸੀਂ ਹੋਰ ਇਸ ਤਰੀਕੇ ਨਾਲ ਵਧਾਉਣਾ। ਵੀ ਜੇ ਇਸ ਤਰੀਕੇ ਨਾਲ ਤੁਸੀਂ ਵਧਾਉਣਾ ਤੇ ਆ ਜਿਹੜੀ 30 ਫੁੱਟ ਜਗ੍ਹਾ ਜਿਹੜੀ ਹੈ, ਇੱਥੋਂ ਗੱਡੀਆਂ ਭਾਵੇਂ ਇੱਥੋਂ ਟਰਾਲਾ ਘੁਮਾ ਲਓ, ਇੱਥੋਂ ਵਧੀਆ ਟਰਾਲਾ ਘੁੰਮਦਾ ਹੈ। ਆ 30 ਫੁੱਟ ਜਗ੍ਹਾ ਵਾ ਜਿਹੜੀ ਆਹ ਸੜਕ ਆ।
ਬਾਬਾ ਜੀ, ਇਸ ਜਗ੍ਹਾ ਦੇ ਦਸਤਾਵੇਜ਼ ਆਪ ਜੀ ਕੋਲ ਹੈਗੇ ਨੇ?
ਹਾਂ, ਇਹਦੇ ਦਸਤਾਵੇਜ਼ ਮੇਰੇ ਕੋਲ ਵੀ ਸੀਗੇ।
ਪਰ ਅਧਿਕਾਰੀ ਕਹਿ ਰਹੇ ਨੇ, ਕਹਿੰਦੇ ਸਮਾਂ ਦਿੱਤਾ ਗਿਆ ਸੀ ਇਹਨਾਂ ਨੂੰ, ਪਰ ਜਦੋਂ ਮੌਕੇ ਤੇ ਪਹੁੰਚੇ ਤਾਂ ਕੋਈ ਦਸਤਾਵੇਜ਼ ਦਿਖਾ ਨਹੀਂ ਪਾਏ, ਜੋ ਅਧਿਕਾਰੀਆਂ ਦਾ ਕਹਿਣਾ।
ਨਹੀਂ ਜੀ ਨਹੀਂ, ਮੰਨ ਲਓ ਵੀ ਦਸਤਾਵੇਜ਼ ਜੇ ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੀ 1800 ਗਜ ਦੇ ਵਿੱਚ ਜਗ੍ਹਾ ਆਉਂਦੀ ਆ, ਇਹ ਵੀ 1800 ਗਜ ਦੇ ਵਿੱਚ ਹੀ ਆ ਮਾਲਕੀ। ਜੇ ਇਹ ਮਾਲਕੀ ਹੋ ਸਕਦੀ ਹੈ ਤੇ ਫੇਰ ਇਹ ਕਿਉਂ ਨਹੀਂ ਮਾਲਕੀ ਹੋ ਸਕਦੀ? ਠੀਕ ਹੈ ਨਾ? ਮੇਰੇ ਕਿਸੇ ਯਾਰ ਮਿੱਤਰ ਕੋਲ ਮੇਰਾ ਉਹਨਾਂ ਨਾਲ ਚਲੋ ਡਿਸਪਿਊਟ ਪੈ ਗਿਆ ਕਿਸੇ ਕਾਰਨ, ਠੀਕ ਹੈ, ਉਹ ਜਗ੍ਹਾ ਮੈਨੂੰ ਉਹਨਾਂ ਨੇ ਉੱਥੇ ਭਾਲਿਆ ਸੀਗਾ,
ਸੇਵਾ ਚ ਦਿੱਤੀ।
ਪਰ ਉਹ ਕਹਿੰਦੇ ਇਹਨਾਂ ਕੋਲ ਕਾਗਜ਼ ਕੋਈ ਵੀ ਨਹੀਂ, ਕਿਸੇ ਵੀ ਤਰੀਕੇ ਦਾ ਕੋਈ ਕਾਗਜ਼ ਨਹੀਂ।
ਨਹੀਂ, ਕਾਗਜ਼ ਨਹੀਂ ਹੈਗਾ ਵੀਰ ਜੀ, ਤੇ ਇਹ ਫਿਰ ਇਹਦਾ ਮਤਲਬ ਇਹਨਾਂ ਕੋਲ ਕਾਗਜ਼ ਹੈਗਾ, ਇਹ ਆਪਣੀ ਫਿਰ ਨਿਸ਼ਾਨਦੇਹੀ ਕਰਾ ਲੈਣ।
ਤੇ ਦਾਨ ਕੀਤੀ ਮਾਲਕ ਨੇ ਸਾਨੂੰ ਦਾਨ ਕੀਤੀ।
ਹੁਣ ਕੀ ਕੋਈ ਗੱਲਬਾਤ ਕੀਤੀ ਗਈ ਹੈ ਪ੍ਰਸ਼ਾਸਨ ਨਾਲ?
ਨਿਸ਼ਾਨਦੇਹੀ ਮੈਂ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਮੈਂ ਵੇਖ ਲਓ ਵੀ ਜਗ੍ਹਾ ਛੱਡ ਵੀ ਦਿੱਤੀ ਆ। ਫਿਰ ਇੱਕ ਪਬਲਿਕ ਮੈਟਰ ਮੁੱਖ ਰੱਖਦਾ ਹੋਇਆ ਮੈਂ ਕਿਹਾ ਵੀ ਚਲੋ ਪਬਲਿਕ ਨੇ ਲੰਘਣਾ, ਵੀ ਜੇ ਜਗ੍ਹਾ ਇਹ ਪੁਲ ਏਡਾ ਵੱਡਾ ਬਣਾ ਲਿਆ ਤੇ ਚਲੋ ਪੁਲ ਜਿਹੜਾ ਵਾ ਵੀ ਇਹਦੀ ਸ਼ਾਨ ਜਿਹੜੀ ਆ ਵੀ ਬਣਨੀ ਚਾਹੀਦੀ ਆ। ਆਪਾਂ ਮੈਂ ਦੋ ਕਮਰੇ ਢਾਹ ਕੇ ਜਿਹੜੀ ਇਹ ਜਗ੍ਹਾ ਵੇਖ ਲਓ ਵੀ ਪੂਰੀ ਬਰਾਬਰ ਦੀ ਪੁਲ ਦੇ ਸੇਧ ਨੂੰ ਛੱਡ ਦਿੱਤੀ ਆ। ਤੇ ਫਿਰ ਵੀ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ। ਮੈਨੂੰ ਕਹਿੰਦੇ ਵੀ ਤੂੰ ਸਾਰਾ ਇੱਥੋਂ ਸਮਾਨ ਚੱਕ। ਮੈਂ ਸਾਰਾ ਸਮਾਨ ਚੱਕ ਕੇ ਤੇ ਮੈਂ ਜਾਣਾ ਕਿੱਥੇ? ਮੇਰੇ ਕੋਲ ਤੇ ਇਸ ਤੋਂ ਇਲਾਵਾ ਹੋਰ ਕੋਈ ਪ੍ਰਾਪਰਟੀ ਨਹੀਂ ਹੈ, ਕਿਤੇ ਜਗ੍ਹਾ ਹੀ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ ਹੁਣ?
ਤੇ ਮੇਰੀ ਜਗ੍ਹਾ ਮੰਗ ਇਹੀ ਆ, ਪ੍ਰਸ਼ਾਸਨ ਨੂੰ ਮੰਗ ਇਹ ਆ, ਸਰਕਾਰ ਨੂੰ ਮੰਗ ਇਹ ਆ ਕਿ ਮੈਨੂੰ ਇੱਥੋਂ ਉਜਾੜਿਆ ਨਾ ਜਾਵੇ, ਠੀਕ ਹੈ। ਅਗਰ ਜੇ ਜਗ੍ਹਾ ਇਹਨਾਂ ਨੂੰ ਬਿਲਕੁਲ ਹੀ ਚਾਹੀਦੀ ਆ ਤੇ ਮੈਨੂੰ ਕਿਤੇ ਜਗ੍ਹਾ ਦਿੱਤੀ ਜਾਵੇ। ਮੈਂ ਗੁਰੂ ਕਾ ਨਿਸ਼ਾਨ ਜਿਹੜਾ ਵਾ ਉੱਥੇ ਨਿਸ਼ਾਨ ਆਪਣਾ ਸਥਾਪਨ ਕਰੂੰਗਾ। ਆਪਣਾ ਜਿਹੜਾ ਜ਼ਿੰਦਗੀ ਮੇਰੀ ਹੈ ਮੈਂ ਆਪਣਾ ਸਹੀ ਢੰਗ ਨਾਲ ਉੱਥੇ
ਮਤਲਬ ਜੇ ਤੁਹਾਨੂੰ ਇੰਨੀ ਜਗ੍ਹਾ ਕਿਤੇ ਹੋਰ ਪ੍ਰਸ਼ਾਸਨ ਨੂੰ ਮੁਹੱਈਆ ਕਰਵਾਉਂਦਾ ਫਿਰ ਤੁਸੀਂ ਛੱਡੋ,
ਹਾਂ, ਫੇਰ ਤੇ ਚਲੋ ਮੈਂ ਸਹਿਮਤੀ ਦੇ ਨਾਲ ਕੁਝ ਵੀ ਹੋ ਸਕਦਾ।
ਫਿਰ ਛੱਡ ਸਕਦੇ ਹੋ। ਹਾਂ, ਫਿਰ ਸਹਿਮਤੀ ਨਾਲ ਛੱਡ ਸਕਦੇ ਹੋ।
ਹਾਂਜੀ, ਸਹਿਮਤੀ ਨਾਲ ਤੇ ਕੁਝ ਵੀ ਹੋ ਸਕਦਾ।
ਠੀਕ ਹੈ ਸਰ। ਇਹ ਮਾਮਲਾ ਹੈ ਕੀ ਔਰ ਕਿੱਥੇ ਦਾ ਮਾਮਲਾ ਹੈ?
ਇਹ B&R ਵੱਲੋਂ ਨਗਰ ਨਿਗਮ ਦੀ ਸੜਕ ਬਣਾਈ ਜਾ ਰਹੀ ਸੀਗੀ। ਉਹ ਸੜਕ ਦੇਖੋ ਸ਼ੁਰੂ ਪੁਆਇੰਟ ਤੋਂ ਸ਼ੁਰੂ ਹੋਈ ਹੋਈ ਹੈ। ਇੱਥੇ ਇਹਨਾਂ ਨੂੰ 20-25 ਦਿਨ ਪਹਿਲਾਂ ਕਮਿਸ਼ਨਰ ਸਾਹਿਬ ਵੱਲੋਂ ਆਰਡਰ ਕੀਤਾ ਸੀ ਵੀ ਤੁਸੀਂ ਆਪਦੇ ਜੋ ਵੀ ਡਾਕੂਮੈਂਟ ਆ ਉਹ ਦਿਖਾ ਜਾਓ। ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਡੇ MTP ਸਾਹਿਬ ਦੀ ਡਿਊਟੀ ਲਗਾਈ ਸੀ ਵੀ ਇਹਨਾਂ ਦੀ ਜੋ ਵੀ ਗੱਲ ਹੈ ਧਿਆਨ ਨਾਲ ਸੁਣੋ ਤੇ ਇਹਨਾਂ ਦਾ ਕੋਈ ਗਲਤ ਫੈਸਲਾ ਨਾ ਹੋ ਜੇ, ਇਹ ਕਹਿੰਦੇ ਸਾਡੇ ਨਾਲ ਕੋਈ ਧੱਕਾ ਨਾ ਹੋਵੇ। ਉੱਥੇ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ ਤੇ MTP ਸਾਹਿਬ ਵੱਲੋਂ ਇਹਨਾਂ ਨੂੰ ਡਾਕੂਮੈਂਟ ਆਪਦੇ ਦਸਤਾਵੇਜ਼ ਪੇਸ਼ ਕਰਨ ਨੂੰ ਕਿਹਾ ਗਿਆ ਸੀ। ਇਹਨਾਂ ਵੱਲੋਂ ਕੋਈ ਵੀ ਆਪਦੀ ਰਜਿਸਟਰੀ, ਫਰਦ ਵਗੈਰਾ ਕੋਈ ਵੀ ਆਪਦਾ ਡਾਕੂਮੈਂਟ ਪੇਸ਼ ਨਹੀਂ ਕੀਤਾ ਗਿਆ।
ਜਦੋਂ ਇਹਨਾਂ ਕੋਲ ਪੇਸ਼ ਨਹੀਂ ਕੀਤਾ ਗਿਆ ਤੇ ਫਿਰ ਇਹਨਾਂ ਨੇ 4 ਦਿਨ ਦਾ ਟਾਈਮ ਲਿੱਤਾ ਸੀ ਵੀ ਅਸੀਂ 4 ਦਿਨਾਂ 'ਚ ਅਸੀਂ ਆਪਣੇ ਆਪ ਰਿਮੂਵ ਕਰ ਦਾਂਗੇ। 4 ਦਿਨਾਂ ਬਾਅਦ ਇਹਨਾਂ ਨੇ 10 ਬਾਈ 10 ਦਾ ਜਿਹੜਾ ਮੂਹਰਲਾ ਕਮਰਾ ਸੀ ਉਹ ਢਾਤਾ। ਉਹ ਢਾਹ ਕੇ ਉਸ ਤੋਂ ਬਾਅਦ ਚ ਕਹਿੰਦੇ ਬਾਕੀ ਨਹੀਂ ਅਸੀਂ ਰਿਮੂਵ ਕਰਨਾ।
ਇਹਦਾ ਮਤਲਬ ਇਹ ਇਲੀਗਲ ਹੈ ਬਿਲਡਿੰਗ ਜਿਹੜੀ ਹੈ?
ਬਿਲਕੁਲ ਜੀ, ਜਦੋਂ ਇਹ ਡਾਕੂਮੈਂਟ ਹੀ ਨਹੀਂ ਪੇਸ਼ ਕਰ ਸਕੇ ਤੇ ਇਲੀਗਲ ਹੈ।
ਤੇ ਜਿਹੜੇ ਇਹਦੇ ਨਾਲ ਹੋਰ ਬਿਲਡਿੰਗ ਹੈ ਸਰ ਉਹ?
ਦੇਖੋ ਜੀ, ਜਿਹੜੀਆਂ ਜਿਹਨਾਂ ਕੋਲ ਰਜਿਸਟਰੀਆਂ ਜਿਹੜੇ ਆ ਹੈਗੀਆਂ, ਦੇਖੋ ਆ ਖਾਲੀ ਕੀਤੀ ਪਈ ਹੈ, ਇਹਨਾਂ ਨੇ ਆਪਣੇ ਆਪ ਹੀ ਖਾਲੀ ਕਰਤਾ, ਇਹਨਾਂ ਨੇ ਕਹਿਤਾ ਵੀ ਰਿਮੂਵ ਕਰ।
ਠੀਕ ਹੈ, ਤੇ ਹੁਣ ਸਰ ਇਹ ਕਿੱਥੇ ਗਰਾਰੀ ਵੱਜੀ ਹੈ, ਕਿ ਕਿਹੜੀ ਜਿੱਦ ਤੇ ਬੈਠੇ ਨੇ?
ਐਕਚੁਅਲ ਅਸੀਂ ਤਾਂ ਇਹਨਾਂ ਨੂੰ ਬਾਰ-ਬਾਰ ਇਹ ਰਿਕੁਐਸਟ ਕਰ ਰਹੇ ਹਾਂ ਵੀ ਤੁਸੀਂ ਆਪ ਹੀ ਸਾਨੂੰ ਸਮਾਨ ਚੱਕ ਲਓ ਤੇ ਸਾਨੂੰ ਕਾਰਵਾਈ ਕਰਨ ਦਿਓ। ਅਸੀਂ ਜੋ ਵੀ ਇਹਨਾਂ ਨਾਲ ਗੱਲਬਾਤ ਹੋ ਰਹੀ ਹੈ ਆਪਦੇ ਐਡਮਿਨਿਸਟ੍ਰੇਟਰ ਨੂੰ ਉਸ ਫੌਰਨ ਦੱਸੀ ਜਾ ਰਹੇ ਹਾਂ। ਜੋ ਐਡਮਿਨਿਸਟ੍ਰੇਟਰ ਜੋ ਸਾਨੂੰ ਅੱਗੇ ਅੱਗੇ ਦਿਸ਼ਾ ਨਿਰਦੇਸ਼ ਦਊ, ਉਸ ਹਿਸਾਬ ਨਾਲ ਕਰੀਏ।
ਹੁਣ ਜਿਵੇਂ ਸਰ ਨਿਸ਼ਾਨ ਸਾਹਿਬ ਲਾ ਲਿਆ ਇਹਨਾਂ ਨੇ, ਮਤਲਬ ਉਹ ਨਿਹੰਗ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ, ਲੱਗਦਾ ਨਹੀਂ ਸਥਿਤੀ ਟਕਰਾਅ ਦੀ ਬਣ ਸਕਦੀ ਹੈ?
ਨਹੀਂ ਜੀ, ਉਹ ਅਸੀਂ ਗੁਰਦੁਆਰਾ ਸਾਹਿਬ ਤੋਂ ਉਹਨਾਂ ਨਾਲ ਗੱਲ ਕੀਤੀ ਹੋਈ ਹੈ। ਉਹਨਾਂ ਨੇ ਸਾਨੂੰ ਕਹਿਤਾ ਜਦੋਂ ਤੁਹਾਨੂੰ ਜ਼ਰੂਰਤ ਪਊਗੀ ਪੂਰੀ ਮਰਿਆਦਾ ਨਾਲ ਨਿਸ਼ਾਨ ਸਾਹਿਬ ਦਾ ਜੋ ਵੀ ਹੋਊਗਾ ਉਵੇਂ ਕਾਰਵਾਈ ਕੀਤੀ ਜਾਊਗੀ।
ਜੀ।